ਤੇ ਕੋਈ ਬੰਦਾ ਮੈਨੂੰ ਮੈਸੇਜ ਕਰਕੇ ਭਲਾ ਕੀ ਕਹਿਣ ਡਿਆ, "ਭਲਵਾਨ ਜੀ, ਖੁੱਲ੍ਹਾ ਹੱਥ ਨਾ ਮਾਰਿਆ ਕਰੋ, ਹੱਡੀ ਟੁੱਟ ਗਈ ਉਹਦੀ, ਤੇ ਤੁਸੀਂ ਖੁੱਲ੍ਹੇ ਹੱਥ ਮਾਰਦੇ।" ਨਾ ਉਹਦਾ ਕਬੱਡੀ ਦੇ ਵਿੱਚ ਲੇਖਾ ਦੇਖਾ ਹੈਗਾ 1% ਵੀ। ਮੈਂ ਕਿਹਾ ਮੇਰੀ 20 ਸਾਲਾਂ ਦੀ ਜਰਨੀ ਆ, 20 ਸਾਲ ਮੈਨੂੰ ਕਬੱਡੀ ਖੇਡਦੇ ਨੂੰ ਹੋ ਗਏ ਆ। ਮੈਂ ਕਿਹਾ ਕੋਈ ਮੇਜਰ ਮੈਂ ਸੱਟ ਲਾਈ ਕਿਸੇ ਦੇ, ਹਾਂ ਹਾਂ, ਤੇ ਮੈਨੂੰ ਦੱਸ ਦੇ ਯਾਰ। ਮੇਰੀ ਗੱਲ ਸੁਣੋ, 20 ਸਾਲ ਹੋ ਗਏ ਨਾ, 20 ਸਾਲਾਂ ਦਾ ਕਰੀਅਰ ਆ, ਵੀ ਇੱਕ ਬੰਦਾ ਦੱਸ ਦੇ ਜਿਹਦੇ ਮੈਂ ਜਾਣ ਬੁੱਝ ਕੇ ਸੱਟ ਲਾਈ ਆ। ਅਸਲ 'ਚ ਭਲਾ ਸਾਬੇ ਕੀ ਚੱਕਰ ਸੀ, ਕਬੱਡੀ ਹੈਗੀ, ਕਬੱਡੀ ਹੈ ਨਾ ਜਿਹੜਾ ਕਬੱਡੀ ਸ਼ਬਦ ਜਾਂ ਉਹ, ਇਹ ਹੈਗਾ ਸੀ ਦਲੇਰ ਬੰਦਾ ਖੇਡਦਾ ਸੀ ਇਹਨੂੰ।
ਸਹੀ ਗੱਲ।
ਮੈਂ ਤੁਹਾਨੂੰ ਇੱਕ ਚੀਜ਼ ਦੱਸਾਂ, ਅਸੀਂ ਪੀੜ੍ਹੀ ਨਿਕਲ ਗਈ ਨਾ ਇਹਦੇ ਵਿੱਚੋਂ।
ਸਹੀ ਗੱਲ।
ਮੇਰੀ ਅੱਜ ਦੀ ਗੱਲ ਯਾਦ ਰੱਖਿਓ, ਕਬੱਡੀ ਇੰਨੀ ਜ਼ਿਆਦਾ ਸੋਹਲ ਹੋ ਜਾਣੀ ਹੈ ਕਿ ਮੰਨ ਕੇ ਚੱਲ ਕਿ ਤੁਸੀਂ ਸੋਚਣਾ ਕਿ ਇਹ ਕਬੱਡੀ ਹੈ। ਹਾਂ। ਕਬੱਡੀ ਕੀ ਹੈ ਯਾਰ, ਮੁੱਕੀ ਧੱਫਾ।
ਕਿਤੇ ਤੇ ਵੱਜਣੀ ਮਾੜੀ।
ਹੁਣ ਜਦੋਂ ਸਾਬੇ ਅਸੀਂ ਸ਼ੁਰੂਆਤ ਕੀਤੀ ਸੀ ਨਾ, ਤੂੰ ਸੱਚ ਨਹੀਂ ਪੁੱਛਣਾ ਇਹ ਕਿੰਨੀਆਂ ਚਪੇੜਾਂ ਖਾਧੀਆਂ ਯਾਰ।
ਨਾਲੇ ਉੱਧਰ ਏਰੀਆ ਤਰਨ ਤਾਰਨ ਚ, ਹਾਂ। ਉੱਥੇ ਤੇ ਹੁੰਦੀਆਂ ਨਹੀਂ ਤੇ ਚਪੇੜਾਂ ਸੀ।
ਹੁਣ ਸਾਬੇ ਜਿੱਦਾਂ ਤੂੰ ਤੁਰ ਕੇ ਆਉਣਾ ਨਾ, ਸਲੋ ਆ, ਤੂੰ ਸੱਚ ਨਹੀਂ ਪੁੱਛਣਾ ਕਿੰਨੀ ਚਪੇੜ ਵੱਜੀ।
ਹਾਂਜੀ, ਹਾਂਜੀ। ਬੜਾ, ਬੜਾ ਕੁੱਟਦੇ ਇਹ ਮੈਨੂੰ।
ਇੱਕ ਨਾ ਤੈਨੂੰ ਦੱਸਦਾ ਵੀ ਹੁਣ ਮੈਂ ਨਾਂ ਨਹੀਂ ਲੈਣੇ, ਮੈਂ ਕਿਹੜੇ ਕਿਹੜੇ ਪਲੇਅਰਾਂ ਦਾ ਨਾਂ ਲਵਾਂ, ਮੁੜ ਕੇ ਕਹਿਣਾ ਬਦਤੋਈ ਕਰਦੇ ਆ ਨਾ ਕਿਸੇ ਦੀ। ਕਈ ਬੰਦੇ ਮੱਠੇ ਹੁੰਦੇ ਸੀ ਨਾ ਜਿਹੜੇ, ਤੇ ਉਹ ਕੰਨਾਂ 'ਚ ਰੂੰ ਦਿੰਦੇ ਹੁੰਦੇ।
ਹਾਂਜੀ, ਹਾਂਜੀ, ਹਾਂਜੀ। ਮੈਂ ਤੁਹਾਨੂੰ ਦੱਸਦਾ,
ਵੀ ਕੰਨਾਂ 'ਚ ਰੂੰ ਦੇਣਾ ਤੇ ਪਤਾ ਨਹੀਂ ਕਿੱਥੇ ਪੈਣੀ ਆ।
ਭਲਵਾਨ ਜੀ,
ਤੇ ਹੁਣ ਵਾਲੀ ਕਬੱਡੀ ਕਿਹੜੀ ਹੋ ਗਈ?
ਨਿੱਕਾ ਜਿਹਾ ਤੇ।